ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਹ ਮਾਂ ਬਹੁਤ ਹੀ ਦੁਖੀ ਹੋ ਕੇ ਆਪਣੇ ਬੱਚਿਆਂ ਨੂੰ ਕਹਿੰਦੀ ਹੈ ਵੀ ਮੈਂ ਘਰ 'ਚੋਂ ਬੇਦਖਲ ਕਰਦੀ ਹਾਂ, ਨਾ ਹੀ ਮੇਰੇ 'ਤੇ ਕੋਈ ਹੱਕ ਹੈ ਤੇ ਜਦੋਂ ਮੈਂ ਮਰਾਂ ਉਦੋਂ ਵੀ ਨਹੀਂ ਮੇਰੇ ਬੱਚੇ ਦਾ ਹੱਕ। ਦੋਸਤੋ, ਆਜੋ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਦੇ ਵਿੱਚ ਕੀ ਕਹਿੰਦੀ ਹੈ ਮਾਂ।
पूरे होशो हवास में ये ऐलान करती हूँ कि मैं अपने बेटे को अपनी ज़मीन जायदाद से, अपनी ज़िंदगी से बेदखल करती हूँ और ना मेरे घर पे, ना मेरी चीज़ों पे, ना मेरे जीवन पे और ना मेरी सांसों पे और मेरे मरने के बाद मेरे शरीर पे मेरे बच्चों
ਦੋਸਤੋ, ਇਸ ਮਾਂ ਨੇ ਆਪਣੇ ਬੱਚਿਆਂ ਨੂੰ ਆਪਣੀ ਜ਼ਿੰਦਗੀ ਤੋਂ, ਆਪਣੇ ਘਰ ਤੋਂ ਬੇਦਖਲ ਕਰ ਦਿੱਤਾ। ਦੋਸਤੋ, ਇੰਨਾ ਵੀ ਕਿਹਾ ਵੀ ਜਦੋਂ ਮੈਂ ਮਰ ਜਾਵਾਂ, ਕੋਈ ਹੱਕ ਨਹੀਂ ਮੇਰੇ ਬੱਚੇ ਚੱਕਣ ਮੈਨੂੰ। ਦੋਸਤੋ, ਮਾਂ ਪਿਓ ਆਪਣੇ ਬੱਚਿਆਂ ਨੂੰ ਬਹੁਤ ਹੀ ਰੀਝਾਂ ਚਾਵਾਂ ਦੇ ਨਾਲ ਪੜ੍ਹਾਉਂਦੇ ਨੇ ਤੇ ਜਦੋਂ ਬੱਚੇ ਦੁੱਖ ਦੇਣ, ਇੱਦਾਂ ਮਾਂ ਪਿਓ ਬਹੁਤ ਹੀ ਦੁਖੀ ਹੋ ਕੇ ਬੋਲਦੇ ਹੁੰਦੇ ਨੇ। ਦੋਸਤੋ, ਮਾਂ ਨੂੰ ਕਿੰਨੀਆਂ ਆਸਾਂ ਹੁੰਦੀਆਂ ਨੇ ਜਦੋਂ ਬੱਚੇ ਵੱਡੇ ਹੋ ਜਾਂਦੇ ਆ ਵੀ ਕਿੰਨਾ ਸੁੱਖ ਦੇਣਗੇ, ਤੇ ਦੋਸਤੋ, ਜਦੋਂ ਦੁੱਖ ਦਿੰਦੇ ਨੇ ਤਾਂ ਜ਼ਿੰਦਗੀ ਸਾਰੀ ਨਰਕ 'ਚ ਰੁਲ ਜਾਂਦੀ ਹੈ ਮਾਂ ਦੀ ਤਾਂ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।